ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਮਿੱਤਰੋ ਫਾਈਨਲੀ DIWALI ਹੋ ਗਈ ਸ਼ੁਰੂ, ਪੜਾਕੇ ਪੈਣ ਲੱਗ ਗਏ ਤੇ ਆਪਾਂ ਵੀ ਸਟਾਰਟ ਕਰਨ ਲੱਗੇ ਆ। ਆਪਾਂ ਕਰਾਂਗੇ ਸਟਾਰਟ ਆਪਣੇ ਮਿੰਨੀ ਜੂ ਤੋਂ, ਉੱਥੇ ਜਾ ਕੇ ਸਭ ਤੋਂ ਵੱਡਾ ਪੜਾਕਾ ਵਜਾਵਾਂਗੇ ਆਪਾਂ ਇਹ ਵਾਲਾ। ਇਹਦੇ ਵਿੱਚ ਬਈ ਤੀਹ ਸ਼ਾਟ ਨੇ ਆਹ ਪੜਾਕੇ 'ਚ, ਆਹ ਸ਼ਾਟ ਆ ਬਈ, ਇਹਦੇ 'ਚੋਂ ਤੀਹ ਨਿਕਲਣਗੇ ਤੇ ਲਿਮਟਿਡ ਜੇ ਪੜਾਕੇ ਵਜਾਵਾਂਗੇ। ਤੇ ਸਭ ਤੋਂ ਘੈਂਟ ਪੜਾਕਾ ਬਈ ਆਹ ਮੋਰ ਆ, ਆਹ ਮੋਰ ਵਾਲਾ ਪੜਾਕਾ ਲਿਆਂਦਾਗਾ। ਜਦੋਂ ਇਹਨੂੰ ਅੱਗ ਲਾਵਾਂਗੇ ਇਹਦਾ ਮੋਰ ਬਣ ਜੂ ਬਈ। ਉਸ ਤੋਂ ਬਾਅਦ ਆਹ ਪੈਕ ਦੇ ਵਿੱਚ ਨੇ ਬਈ ਤਿੰਨ ਸ਼ਾਟ ਘੈਂਟ ਘੈਂਟ ਪੂਰੇ, ਤੇ ਬਈ ਆਹ ਦੋ ਨੇ ਬਈ ਨਵੀਆਂ ਨਵੀਆਂ ਬਾਜਾਂ ਕੱਢਣ ਵਾਲੀਆਂ ਅਸਤਬਾਜ਼ੀਆਂ, ਅੱਡੋ ਅੱਡ ਬਾਜਾਂ ਕੱਢਣਗੀਆਂ, ਦੇਖਦੇ ਆ ਹਨਾ ਕਿਵੇਂ ਨੇ। ਤੇ ਇੱਕ ਸ਼ਾਟ ਸਿੰਗਲ ਆ ਪਿਆ, ਆਹ ਲਿਮਟਿਡ ਜੇ ਪਟਾਕੇ ਨੇ। ਆਜੋ ਫਿਰ ਕਰੀਏ ਸ਼ੁਰੂਆਤ ਮਿੰਨੀ ਜੂ ਦੇ ਵਿੱਚ ਚੱਲ ਕੇ ਚੱਲੀਏ। ਕਿਆ ਬਾਤ ਹੈ, ਕਿਆ ਬਾਤ ਹੈ, ਫਾਇਰ ਬਹੁਤ ਤਕੜੇ ਨਿਕਲਦੇ ਨੇ ਬਈ, ਵਾਹ ਜੀ ਵਾਹ, ਬੜੇ ਤਕੜਾ ਧਮਾਕਾ, ਬੜਾ ਤਕੜਾ ਬਈ, ਕਿਆ ਬਾਤ ਹੈ ਯਾਰ, ਸਿਰਾ ਬੱਲੇ, ਆਏ ਹਾਏ, ਸਿਰਾ ਲੱਗਿਆ ਪਿਆ ਕੰਮ। ਬਹੁਤ ਸੋਹਣੇ ਸੋਹਣੇ ਸ਼ਾਟ ਵੱਜ ਰਹੇ ਨੇ ਬਈ, ਘੈਂਟ ਘੈਂਟ। ਕਿਆ ਬਾਤ ਹੈ ਯਾਰ, ਸਿਰਾ ਲਾਤਾ ਸ਼ਾਟ ਨੇ ਤਾਂ, ਬਹੁਤ ਘੈਂਟ ਸੀ। ਆਹ ਮੋਰ ਵਾਲਾ ਪਟਾਕਾ ਦੇਖਦੇ ਆਂ ਬਈ ਕਿਵੇਂ ਚੱਲਦਾ ਹੈਗਾ, ਬਣਦਾ ਮੋਰ ਕਿ ਨਹੀਂ ਬਣਦਾ। ਇਹਦੀ ਅਨਬਾਕਸਿੰਗ ਕਰਦੇ ਆਂ ਆਪਾਂ, ਇੱਥੋਂ ਇਹਦੀ ਅਨਬਾਕਸਿੰਗ ਆ। ਲਓ ਬਈ ਮੋਰ ਕੱਢੋ ਬਾਹਰ। ਆਜੋ ਵੀ ਲਾਈਏ ਮੋਰ ਨੂੰ ਅੱਗ। ਲੈ ਬਈ ਫੁੱਲ ਝੜੀ ਨਾਲ ਲੱਗੂਗੀ ਅੱਗ, ਕਹਿੰਦੇ ਫੁੱਲ ਝੜੀ ਨਾਲ ਹੀ ਲਾਵਾਂਗੇ। ਉਹ ਕਹਿੰਦੇ ਬਈ ਸੀਖ ਦੀ ਡੱਬੀ ਨਾਲ ਜਾਂ ਲਾਈਟਰ ਨਾਲ ਨਹੀਂ ਲੱਗਦੀ। ਲੱਗ ਗਈ ਕੀਰਤ, ਲਾ ਜਮਾ ਸੈਂਟਰ ਚ ਵਿਚਾਲੇ। ਹਾਂ ਇੱਥੇ ਲੱਗ ਗਈ ਬਈ, ਮੋਰ ਨੂੰ ਅੱਗ ਲੱਗ ਗਈ, ਮੋਰ ਨੂੰ ਅੱਗ ਲੱਗ ਗਈ। ਕਿਆ ਬਾਤ ਹੈ, ਕਿਆ ਬਾਤ ਹੈ, ਮੋਰ ਮੋਰ, ਕਿਆ ਬਾਤ ਹੈ ਬਾਬੇ, ਸਿਰਾ ਚੀਜ਼, ਐਂਡ ਐਂਡ ਗੱਲਬਾਤ, ਵਾਓ ਕਿਆ ਬਾਤ ਹੈ ਯਾਰ, ਸਿਰਾ ਦੇਖੋ ਬਈ ਸਾਰੇ ਪਾਸੇ।
ਕਿਆ ਬਾਤ ਹੈ ਬਈ, ਸਰਾ ਚੀਜ਼ ਆ, ਸਰਾ ਬਾਬੇ ਸਰਾ। ਹੁਣ ਵਾਰੀ ਆ ਬਈ ਆਹ ਸ਼ਾਟ ਦੀ, ਐਬਸੋਲੂਟ ਵਾਈਟ। ਕਹਿੰਦੇ ਬਈ ਬਹੁਤ ਘੈਂਟ ਹੈਗਾ। ਆਜੋ ਅਨਬਾਕਸਿੰਗ ਕਰਦੇ ਆ ਤੇ ਚਲਾ ਕੇ ਦੇਖਦੇ ਆ। ਲਿਮਟਿਡ ਜੇ ਪਟਾਕੇ ਆਪਣੇ ਕੋਲੇ, ਤਿੰਨ ਚਾਰ ਸ਼ਾਟ ਨੇ, ਇੱਕ ਚਲਾਤਾ, ਦੋ ਤਿੰਨ ਰਹਿ ਗਏ ਬਸ। ਦੇਖਦੇ ਆ ਇਹ ਕਿਵੇਂ ਚੱਲਦੇ ਆ। ਪਹਿਲਾਂ ਵਾਲਾ ਤਾਂ ਬੜਾ ਘੈਂਟ ਲੱਗਿਆ ਬਈ, ਬਹੁਤ ਘੈਂਟ ਚੀਜ਼ ਸੀ। ਹਾਂ ਖੋਲ ਦੇ ਬਸ, ਇਹਨੂੰ ਪੱਟ ਦੇ, ਬਾਹਰ ਕੱਢ ਲਾ, ਪਾੜ ਦੇ ਲਿਫਾਫਾ ਜਿਹਾ ਇਹਦਾ ਕੱਢ ਲਾ। ਹਾਂ ਇਹ ਕਿਆ ਬਾਤ ਹੈ। ਇਹ ਰੱਖਿਆ ਜਾਊਗਾ ਐਵੇਂ। ਇਹਦੀ ਬੱਤੀ ਕਿੱਥੇ ਕੀਰਤ? ਇਹਦੀ ਬੱਤੀ ਦੇਖ ਕਿੱਥੇ ਆ। ਅੱਛਾ ਆਹ ਸੀ ਬੱਤੀ, ਓਕੇ ਠੀਕ ਆ। ਲਓ ਜੀ ਆਜੋ ਵੀ ਲਾਈਏ ਇਹ ਸ਼ਾਟ ਨੂੰ ਅੱਗ, ਦੇਖਦੇ ਆ ਕਿਵੇਂ ਚੱਲੂਗਾ ਬਈ। ਸਿੰਗਲ ਸ਼ਾਟ ਆ, ਕਹਿੰਦੇ ਸੀ ਦੋ ਤਿੰਨ ਨਿਕਲਣਗੇ, ਬਾਕੀ ਦੇਖਦੇ ਆ ਬਈ, ਚਲਾ ਕੇ ਦੇਖ ਲੈਂਦੇ ਆ। ਲਿਮਟਿਡ ਜਿਹਾ ਸਟਾਕ ਆਪਣੇ ਕੋਲੇ, ਲਿਮਟਿਡ ਜਿਹੇ ਪਟਾਕੇ ਨੇ। ਅੱਗ ਲਾਤੀ, ਦੇਖਦੇ ਆ ਫਿਰ ਕੀ ਬਣਦਾ। ਲੱਗ ਰਹੀ ਆ ਬਈ ਅੱਗ। ਉਹ ਤੇਰੀ ਓਏ ਓ ਮਾਈ ਗੋਡ ਬਾਬਿਓ, ਸਰਾ ਗੱਲਬਾਤ ਸੀ ਸਰਾ। ਪੱਟ ਦੇ ਇਹਦੇ ਚ ਬਈ ਤਿੰਨ ਸ਼ਾਟ ਨੇ। ਆਜੋ ਦੇਖਦੇ ਆ, ਖੋਲ ਲੈ, ਠੀਕ ਆ ਓਕੇ। ਇੱਕ ਰੱਖ ਲਾ ਗੀਰ ਤੇ ਦੋ ਭਰਾਂ ਲੈ ਜਾ। ਆਜੋ ਫਿਰ ਲਾਈਏ ਅੱਗ। ਕਿਆ ਬਾਤ ਹੈ। ਹੁਣ ਵਾਰੀ ਆ ਗਈ ਬਈ ਆਹ ਸ਼ਾਟ ਦੀ। ਆਜੋ ਦੇਖੀਏ ਫਿਰ ਕਿਵੇਂ ਚੱਲਦਾ। ਲਾਈਏ ਇਹਦੇ ਅੱਗ। ਲੱਗ ਗਈ। ਓ ਫੱਕ ਮੈਨ। ਆਇਓ ਵੀ ਲਾਸਟ ਸ਼ਾਟ ਚਲਾਉਣ ਲੱਗੇ ਆਂਗੇ ਆਪਾਂ, ਤੇ ਬੱਤੀ ਆਪਾਂ ਇਹਦੀ ਕਰ ਲਈ ਓਕੇ। ਆਇਓ ਫਿਰ ਲਾਈਏ ਅੱਗ। ਓਹੋ ਮਰਵਾਤੇ, ਮੈਨੂੰ ਲੱਗਦਾ ਮਿਸ ਜਾਊਗਾ ਯਾਰ, ਮਿਸ ਹੋ ਗਿਆ ਕੰਮ ਯਾਰ। ਹੁਣ ਵਾਰੀ ਆ ਗਈ ਬਈ ਆਹਾ ਨਵੀਆਂ ਨਵੀਆਂ ਬਾਜਾਂ ਕੱਢਣ ਵਾਲੀ ਅਫਤਬਾਜੀ ਦੀ। ਆਜੋ ਇੱਕ ਚਲਾ ਕੇ ਦੇਖ ਲੈਂਦੇ ਆ। ਇਹ ਪੈਕਿੰਗ ਦੇ ਵਿੱਚ ਨੇ ਬਈ, ਰਵਿੰਦਰਾ ਦੀਆਂ ਨੇ ਰੀਜਨਲ। ਆਜੋ ਚਲਾਈਏ। ਲੈ ਰਹਿਮਤ ਖੋਲ, ਖੋਲੇਂਗੀ? ਅੱਛਾ ਜੀ, ਅੱਛਾ ਜੀ।
ਤੋਲ ਲੂੰਗਾ।
ਰਹਿਮਤ ਤੇਰੇ ਜਿੱਡੀਆਂ ਤਾਂ ਅਫਤਬਾਜ਼ੀਆਂ ਨੇ।
ਇਹ ਮੂੰਹ ਤੋਂ ਵੱਡੀਆਂ ਨੇ।
ਆਜੋ ਹੁਣ ਦਿਖਾਉਣੇ ਨਵਾਂ ਪੜਾਕਾ ਬਈ, ਵਿਸਲ ਵਾਲੀ ਅਫਤਬਾਜੀ। ਇਹਦੇ ਵੀ ਲਾ ਦਈਏ ਅੱਗ। ਲਾਤੀ। ਕਿਆ ਬਾਤ ਹੈ। ਓਏ ਹੋਏ ਬਾਜੀ ਬੜੀ ਖਤਰਨਾਕ ਸੀ। ਹੁਣ ਬਈ ਇਕੱਠੀਆਂ ਦੋ ਨੂੰ ਡਾਉਨੇ ਆਪਾਂ। ਆਇਓ ਡਾਈਏ। ਲਿਆ ਕੀਰਤ ਦੂਜੀ ਵੀ, ਜਮਾ ਦੋਨੇ ਨਾਲ ਨਾਲ ਲਾ ਦੇ। ਆਇਓ ਫਿਰ ਚਲਾਈਏ ਇਕੱਠੀਆਂ ਦੋ।
ਲਾਤੀ ਅੱਗ, ਬੁਝ ਗਈ। ਇਹ ਮਰਵਾਉਣਗੀਆਂ। ਇੱਕ ਨੂੰ ਲੱਗ ਗਈ। ਆਏ ਹਾਏ, ਕਿਆ ਆਵਾਜ਼ ਹੈ। ਦੂਜੀ ਹੁਣ ਚਲਾਵਾਂਗੇ ਤਿੰਨ ਇਕੱਠੀਆਂ ਆਤਿਸ਼ਬਾਜ਼ੀਆਂ, ਤਿੰਨੇ ਇਕੱਠੀਆਂ ਜਮਾਂ। ਯਾਰ ਆ ਉੱਚੀ ਹੈਗੀ, ਲਾ ਦਿੰਨੇ ਅੱਗ। ਚਲੋ ਇੱਕ ਨੂੰ ਹੀ ਲੱਗੀ ਆ ਹਲੇ। ਆ ਜਾਓ ਦੂਜੀ ਨੂੰ ਲਾਈਏ। ਆ ਜਾਓ ਤੀਜੀ ਨੂੰ ਲਾਈਏ। ਹੁਣ ਆਪਾਂ ਲਾਵਾਂਗੇ ਆ ਚਾਰ ਆਤਿਸ਼ਬਾਜ਼ੀਆਂ ਨੂੰ ਇਕੱਠੀ ਅੱਗ ਲਾਵਾਂਗੇ। ਪਹਿਲਾਂ ਇਹਨਾਂ ਦੀ ਡਾਇਰੈਕਸ਼ਨ ਸੇਮ ਕਰਦੇ ਆਂ, ਫਿਰ ਲਾਉਨੇ ਅੱਗ। ਪਹਿਲਾਂ ਇਹਦਾ ਫਲੋ ਵੀ ਤੇਜ਼ ਕਰ ਲਈਏ। ਓਕੇ ਆ, ਦੋ ਇਕੱਠੇ ਨੂੰ ਲੱਗ ਗਈ। ਕਿਆ ਬਾਤ ਹੈ, ਦੋ ਰਹਿ ਗਈਆਂ। ਦੋਨੋਂ ਸਿਰਾ ਐਂਡ। ਉਧਰ ਚਲਾਤਾ ਬਾਈਆਂ ਨੇ ਵੱਡਾ ਸ਼ਾਟ। ਦੇਖੋ ਬਈ ਗੁਰੂ ਘਰ ਆ ਉੱਥੇ, ਗੁਰੂ ਘਰ ਦੇ ਵਿੱਚ ਚੱਲੀ ਜਾਂਦੇ ਨੇ। ਗੁਰੂ ਘਰ ਆ ਬਈ ਉੱਥੇ। ਦੇਖੋ ਕਿਆ ਬਾਤ ਹੈ, ਵਾਹ ਜੀ ਵਾਹ, ਬਹੁਤ ਸੋਹਣਾ ਸ਼ਾਟ ਆ ਬਈ, ਬਹੁਤ ਸੋਹਣਾ, ਕਿਆ ਬਾਤ ਹੈ ਯਾਰ। ਆਏ ਹਾਏ ਹਾਏ, ਆਏ ਹਾਏ ਹਾਏ, ਸਿਰਾ ਚੀਜ਼, ਬਹੁਤ ਸੋਹਣੀ ਚੀਜ਼ ਚਲਾਈ ਆ ਬਈ। ਆਏ ਹਾਏ, ਕਿਆ ਬਾਤੇ ਹੈ, ਬੱਲੇ ਬਈ ਬੱਲੇ ਬੱਲੇ। ਹਾਂ ਵੀ ਮਿੱਤਰੋ, ਮਨਾਲੀ DIWALI, ਆਜੋ ਕੱਢੀਏ ਗੇਬੇ। ਚਲੋ ਆਜੋ ਵੀ ਗੇਬੇ ਕੱਢ ਦਿਆਂਗੇ ਤੇ ਪਹਿਲਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ। ਕੱਢੀ ਕੀਰਤ ਨੀਲਾ ਕਬੂਤਰ ਤੇ ਬਈ ਰੈਂਡਮ ਕੱਢਾਂਗੇ ਆਪਾਂ, ਹਨਾ, ਕਿਸੇ ਨੂੰ ਵੀ ਨਿਕਲ ਸਕਦਾਗਾ।
ਪਹਿਲ ਨੰਬਰ ਤੇ ਨੀਲੇ ਕਬੂਤਰਾਂ ਦਾ ਜੋੜਾ ਕੱਢਾਂਗੇ। ਇਹ ਦੇਖਦੇ ਆ ਬਾਈ ਕਿਹਦੇ ਹਿੱਸੇ ਆਉਂਦਾ। ਕੀਰਤ ਕਹਿੰਦਾ ਰੱਖ ਲੈਨੇ ਆ ਘਰੇ। ਮੈਂ ਕਿਹਾ ਹੁਣ ਤਾਂ ਕਮੈਂਟਮੈਂਟ ਕਰਤੀ, ਅਗਲੀ ਵਾਰ ਦੇਖਾਂਗੇ ਕਦੇ ਫੇਰ ਨੀਲੇ ਆਏ ਤਾਂ, ਹੁਣ ਤਾਂ ਦੇਣਾ ਹੀ ਪਊ। ਮੈਂ ਕਿਹਾ ਲੈ ਵੀ ਦਿਖਾ। ਹਾਂ, ਆਹ ਕਬੂਤਰ ਆ ਤੇ ਉਹ ਕਬੂਤਰੀ ਆ ਚਿੱਟੀਆਂ ਦੀ, ਦੋਨੇ ਚਿੱਟੀਆਂ ਦੇ ਨੇ ਹਨਾ। ਹਾਂ, ਤੇ ਕੀ ਨਾਂ ਲੈਂਦੇ ਆ, ਛੱਡ ਦੇ ਬੱਸ ਵਿੱਚ। ਤੇ ਆਪਾਂ ਇੱਧਰ ਆਪਾਂ ਫੋਨ ਲਿਆਂਦਾ ਹਨਾ, ਤਾਂ ਇਹਦੇ 'ਚ ਲਿੰਕ ਪਾਉਨੇ ਆਪਾਂ ਵੀਡੀਓ ਦਾ ਤੇ ਕੱਢਦੇ ਆ ਗੇਬੇ। ਇੱਧਰ ਆਪਾਂ ਸੈਟਅਪ ਲਾ ਲਿਆ ਬਈ, ਤੇ ਇੱਧਰ ਆਪਾਂ ਬਈ ਆਪਣਾ ਚੈਨਲ ਵੀ ਖੋਲ ਲਿਆ ਤੇ ਰਹਿਮਤ ਤੋਂ ਕਢਾਵਾਂਗੇ ਪਹਿਲਾ ਗੇਬੇ ਬਈ, ਦੇਖਦੇ ਆ ਫਿਰ ਹਨਾ। ਤੇ ਆਜੋ ਪਹਿਲਾਂ ਤਾਂ ਆਪਾਂ ਵੀਡੀਓ ਦਾ ਲਿੰਕ ਕਾਪੀ ਕਰਦੇ ਆ। ਆ ਜਿਹੜੀ ਦੂਜੇ ਨੰਬਰ ਤੇ ਵੀਡੀਓ ਪਈ ਆ, ਆਹ ਵਾਲੀ ਵੀਡੀਓ ਦਾ ਲਿੰਕ ਕਾਪੀ ਕਰਦੇ ਆ ਬਈ। ਸ਼ੇਅਰ, ਕਾਪੀ ਲਿੰਕ ਆ ਗਿਆ ਤੇ ਲਿੰਕ ਨੂੰ ਕਰਾਂਗੇ ਆਪਾਂ ਕਾਪੀ ਇੱਥੇ ਰੈਂਡਮ ਕਮੈਂਟ ਪਿਕਰ, ਠੀਕ ਹੈ ਜੀ। ਇਹਦੇ ਤੇ ਕਲਿੱਕ ਕਰਤਾ ਇੱਥੇ ਤੇ ਉਰੇ ਬਈ ਆਪਾਂ ਜਿਹੜਾ ਲਿੰਕ ਸੀਗਾ ਉਹ ਪੇਸਟ ਕਰਦੇ ਆ ਹੁਣ ਤੇ ਦੇਖਦੇ ਆ ਪਹਿਲਾ ਗੇਬੇ ਕਿਹਨੂੰ ਨਿਕਲਦਾ ਬਈ। ਲਿੰਕ ਆਪਾਂ ਕਰਤਾ ਪੇਸਟ ਤੇ ਹੁਣ ਜਦੋਂ ਰਹਿਮਤ ਇਹ ਤੇ ਦੱਬੂਗੀ ਤਾਂ ਬਈ ਵਿਨਰ ਦਾ ਨਾਮ ਆਜੂ। ਰਹਿਮਤ ਜਿਹੜਾ ਬਲੂ ਵਾਲਾ ਇੱਥੇ ਦੱਬ ਦੇ ਇੱਥੇ। ਹਾਂ, ਲਓ ਜੀ, ਪਹਿਲਾ ਗੇਬੇ ਤਿਆਰ ਆ। ਕਿਆ ਬਾਤ ਹੈ ਬਈ, ਪਹਿਲਾ ਗੇਬੇ ਨਿਕਲ ਗਿਆ ਬਈ। ਪੇਂਡੂ ਆਈਡੀ ਦਾ ਨਾਮ ਆ ਪੇਂਡੂ, ਉਸ ਤੋਂ ਬਾਅਦ ਆਈ ਟੂ ਐਮ। ਤਾਂ ਵੀਰੇ ਇਹਨੇ ਥੱਲੇ ਕਮੈਂਟ ਵੀ ਲਿਖ ਰੱਖਿਆ, ਕਮੈਂਟ ਲਿਖਿਆ, ਵੀਰੇ ਤੇਰੇ ਗਵਾਂਢੀ ਨੇ ਤੇਰੇ ਨਾਲ ਲੜਦੇ, ਮੇਰੇ ਗਵਾਂਢੀ ਤਾਂ ਬਹੁਤ ਲੜਦੇ ਨੇ ਵੀ ਮੁਰਗੇ ਸਾਰਾ ਦਿਨ ਓਕੇ ਬਾਂਗਾ ਦਿੰਦੇ ਨੇ। ਠੀਕ ਆ, ਤਾਂ ਬਈ ਕਹਿੰਦਾ ਤੇਰੇ ਗਵਾਂਢੀ ਨਹੀਂ ਲੜਦੇ, ਮੇਰੇ ਗਵਾਂਢੀ ਤਾਂ ਬਾਹਲਾ ਲੜਦੇ ਨੇ ਵੀ ਸਾਡੇ ਮੁਰਗੇ ਸਾਰਾ ਦਿਨ ਬਾਂਗਾ ਦਿੰਦੇ ਨੇ। ਤਾਂ ਬਈ ਕਬੂਤਰ ਨਹੀਂ ਬਾਂਗਾ ਦਿੰਦੇ, ਮੁਰਗੇ ਦਿੰਦੇ ਨੇ। ਤੈਨੂੰ ਨਿਕਲੀ ਆ ਕਬੂਤਰਾਂ ਦੀ ਜੋੜੀ, ਨੀਲੇ ਕਬੂਤਰਾਂ ਦੀ। ਹੁਣ ਤੂੰ ਦੱਸ ਕਬੂਤਰ ਲੈਣੇ ਆ ਕਿ ਪੈਸੇ ਲੈਣੇ ਆ ਜੋੜੇ ਦੇ? ਜੇ ਪੈਸੇ ਕਹੇਂਗਾ ਪੈਸੇ ਦੇ ਦਾਂਗੇ, ਜੇ ਕਬੂਤਰ ਕਹੇਂਗਾ ਕਬੂਤਰ ਦੇ ਦਾਂਗੇ। ਤਾਂ ਬਈ ਪਹਿਲਾ ਗੇਬੇ ਨਿਕਲ ਗਿਆ ਬਈ ਪੇਂਡੂ ਆਈ ਟੂ ਐਮ ਆ ਬਾਈ ਨੂੰ। ਤੇ ਆਜੋ ਹੁਣ ਕੱਢਦੇ ਆਪਾਂ ਦੂਜਾ। ਖੁੱਲ ਗਿਆ ਤੇ ਹੁਣ ਕਰਦੇ ਇੱਥੇ ਪੇਸਟ। ਹੁਣ ਕੱਢਾਂਗੇ ਆਪਾਂ ਦੂਜਾ ਗੇਬੇ, ਦੂਜਾ ਗਿਫਟ। ਰਹਿਮਤ ਦੱਬ, ਫਿਰ ਦੇਖਦੇ ਆ ਇਹ ਕਿਹਨੂੰ ਨਿਕਲਦਾ। ਦੱਬ ਤਾਂ। ਲਓ ਜੀ, ਬਹੁਤ ਬਹੁਤ ਮੁਬਾਰਕਾਂ, ਇਹ ਨਿਕਲਿਆ ਬਾਈ ਨੂੰ ਬਿੱਲਾ ਮਲਕਪੁਰ ਵਾਲਾ ਕਬੂਤਰ ਸਿਰਾ ਨੇ। ਤਾਂ ਬਈ ਤੈਨੂੰ ਨਿਕਲ ਗਿਆ ਰੱਤਿਆਂ ਦਾ ਜੋੜਾ ਬਈ, ਬਹੁਤ ਬਹੁਤ ਮੁਬਾਰਕਾਂ ਤੈਨੂੰ। ਕਬੂਤਰ ਲੈਣੇ ਹੋਏ ਕਬੂਤਰ ਦੱਸ ਦੀ ਬਈ, ਨਹੀਂ ਨਹੀਂ ਪੈਸੇ ਪਾ ਦਾਂਗੇ ਅਸੀਂ ਹਨਾ ਜੋੜੇ ਦੇ। ਆਜੋ ਹੁਣ ਚੱਲਦੇ ਆਪਾਂ ਤੀਜੇ ਕਨੀ।
ਤੇ ਇੱਥੇ ਆਪਾਂ ਹਨਾ ਲਿੰਕ ਪਾਉਨੇ ਆਂਗੇ ਆਪਣੇ ਵੀਡੀਓ ਦਾ। ਤੇ ਆਹਾ ਬਈ ਲਾਸਟ ਹਨਾ ਬੰਦਾ ਗਾ, ਤਿੰਨ ਗਿਫਟ ਕੱਢਣੇ ਸੀ ਆਪਾਂ। ਤੇ ਲਓ ਜੀ, ਹੁਣ ਤੁਹਾਡੇ ਸਾਹਮਣੇ ਵਾਰੀ ਆਉਣ ਵਾਲੀ ਹੈ ਤੀਜੇ ਵਿਨਰ ਦੀ। ਰਹਿਮਤ ਦੱਬ ਦੇ, ਕੱਢੀਏ ਫਿਰ ਅੱਗੇ ਅੱਬੇ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਬਾਈ। ਆ ਬਾਈ ਦਾ ਨਾਮ ਆ ਕੁਲਵਿੰਦਰ ਸਿੰਘ, ਤੇ ਇਹਨੇ ਕੁਲਵਿੰਦਰ ਸਿੰਘ ਪਿੱਛੇ ਆਹ ਇੱਕ ਦੋ ਚਾਰ ਅੱਖਰ ਜੇ ਹੋਰ ਲਿਖੇ ਹੋਏ ਨੇ, ਤੇ ਇਹਨੂੰ ਨਿਕਲਿਆ ਬਈ ਤੀਜਾ। ਹੁਣ ਤੂੰ ਵੀ ਦੱਸ ਦੀ ਬਈ ਪੈਸੇ ਲੈਣੇ ਆ ਕਿ ਕਬੂਤਰਾਂ ਦੀ ਜੋੜੀ ਲੈਣੀ ਆ। ਤਾਂ ਬਈ ਤਿੰਨੇ ਵਿਨਰ ਆਪਾਂ ਕੱਢਤੇ, ਤੇ ਵਿਨਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਬਈ, ਕਿਉਂਕਿ ਬਈ ਜਿਹੜਾ ਆਹ ਸਾਲ ਆ ਦੋ ਹਜ਼ਾਰ ਪੱਚੀ, ਆਹ ਅਕਤੂਬਰ ਦਾ ਮਹੀਨਾ, ਅੱਗੇ ਨਵੰਬਰ, ਦਸੰਬਰ, ਆਹ ਤਿੰਨੇ ਮਹੀਨੇ ਆਪਾਂ ਲਗਾਤਾਰ ਗੇਬੇ ਕੱਢਦੇ ਰਵਾਂਗੇ, ਤਿੰਨੇ ਮਹੀਨਿਆਂ 'ਚ ਕੱਢਾਂਗੇ, ਤਾਂ ਬਈ ਤੁਹਾਡਾ ਨੰਬਰ ਅਗਲਾ ਲੱਗ ਸਕਦਾਗਾ। ਗੇਟ ਖੋਲ ਲਾ ਪਹਿਲਾਂ, ਗੇਟ ਖੋਲ ਕੇ ਲਵੇ ਲਾ ਦੇ, ਅੰਦਰ ਚੱਲ ਜਾਣਗੇ। ਗੇਟ ਖੋਲਦਾ ਪਹਿਲਾਂ ਪੂਰਾ, ਲਵੇ ਜੇ ਲਾ ਲਾ। ਲਓ ਬਈ, ਕਬੂਤਰ ਅੰਦਰ ਛੱਡਣ ਲੱਗੇ ਆਂਗੇ। ਬਾ ਤੂੰ ਬਾਹਰਲੇ ਪਾਸੇ ਆ ਜਾ ਕੀਰਤ, ਬਾਹਰ ਭੱਜਿਆ ਕੋਈ ਨਹੀਂ। ਚਲੋ ਵੀ ਅੰਦਰ। ਤਾਂ ਬਈ ਬਹੁਤ ਬਹੁਤ ਮੁਬਾਰਕਾਂ ਜਿਹੜੇ ਭਰਾਵਾਂ ਨੇ ਗੇਬੇ ਆਇਆ, ਜਿਨ੍ਹਾਂ ਦਾ ਜਿਨ੍ਹਾਂ ਨੂੰ ਗਿਫਟ ਨਿਕਲੇ ਨੇ, ਤਾਂ ਬਹੁਤ ਬਹੁਤ ਮੁਬਾਰਕਾਂ ਬਈ ਤੁਹਾਨੂੰ। ਤੇ ਬਾਕੀਆਂ ਦਾ ਨੰਬਰ ਵੀ ਲੱਗੂਗਾ, ਲਗਾਤਾਰ ਕੱਢਾਂਗੇ ਆਪਾਂ ਤਿੰਨ ਚਾਰ ਮਹੀਨੇ ਗੇਬੇ ਘਰ ਦੇ ਪਰੇ। ਬਾਕੀ ਇੱਧਰ ਦੇਖੋ ਬਈ ਰਾਤ ਕਿੰਨਾ ਖਲਾਰਾ ਪਿਆਗਾ, ਸਾਰਾ ਕੋਠਾ ਭਰਿਆ ਪਿਆ। ਤੇ ਆਹ ਸੀ ਬਈ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜੀ ਟੌਪਿਕ ਤੇ। ਸਤਿ ਸ੍ਰੀ ਅਕਾਲ, ਰੱਬ ਰਾਖਾ।